ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ, ਇੱਕ ਹੋਰ live ਲੈ ਕੇ ਤੁਹਾਡੇ ਲਈ ਉਪਸਥਿਤ ਹਾਂ। ਚੰਦ ਮਿੰਟ ਪਹਿਲਾਂ ਅਸੀਂ ਤੁਹਾਨੂੰ ਡੋਨਲਡ ਟਰੰਪ ਦਾ ਬਿਆਨ ਪੜ੍ਹ ਕੇ ਸੁਣਾਇਆ ਸੀਗਾ, ਜਿੱਥੇ ਉਹਨਾਂ ਨੇ ਖੁਸ਼ੀ ਪ੍ਰਗਟਾਈ ਸੀਗੀ ਕਿ ਦੋਵੇਂ ਦੇਸ਼ਾਂ ਨੇ ਕਾਮਨ ਸੈਂਸ ਵਰਤੀ ਹੈ ਅਤੇ ਸੀਜ਼ਫਾਇਰ ਕੀਤਾ। ਹੁਣ ਦੱਸ ਦਈਏ, ਇਸ ਗੱਲ ਦੀ ਪੁਸ਼ਟੀ ਹੋ ਗਈ ਹੈ ਅਤੇ ਭਾਰਤ ਪਾਕਿਸਤਾਨ ਵਿਚਕਾਰ ਜਿਹੜੀ ਜੰਗਬੰਦੀ ਦੇ ਉੱਤੇ ਸਹਿਮਤੀ ਹੋ ਗਈ ਹੈ, ਜਿਸ ਦੇ ਚੱਲਦਿਆਂ ਹੁਣ ਮਾਹੌਲ ਸ਼ਾਂਤ ਹੋ ਗਿਆ ਹੈ, ਸ਼ਾਂਤੀ ਹੋ ਗਈ ਹੈ, ਤਣਾਅ ਘਟ ਗਿਆ ਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ DC ਅੰਕੁਰਜੀਤ ਸਿੰਘ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਬਿਆਨ ਪਹਿਲਾਂ ਦਿੱਤੇ ਸੀਗੇ, ਜਿਹੜੀ ਗੱਲ ਜਾਰੀ ਕੀਤੀ ਗਈ ਸੀਗੀ, ਜਿਹੜੀ ਤੁਹਾਡੇ ਲਈ ਹਦਾਇਤ ਦਿੱਤੀ ਗਈ ਸੀਗੀ ਕਿ ਜਿਹੜਾ Black Out ਹੋ ਜਾਏਗਾ 8:30 ਤੋਂ ਸਵੇਰੇ 5:30 ਵਜੇ ਤੱਕ, ਉਹਨਾਂ ਜਿਹੜੇ ਹੁਕਮ ਜਾਰੀ ਕੀਤੇ ਸਨ ਉਹਨਾਂ ਨੂੰ ਵਾਪਸ ਲਿਆ ਗਿਆ ਅਤੇ 8 ਵਜੇ ਤੋਂ ਜਿਹੜਾ ਸਵੇਰੇ 6 ਵਜੇ ਤੱਕ ਦੁਕਾਨਾਂ ਬੰਦ ਰੱਖਣ ਦੀ ਗੱਲ ਕੀਤੀ ਸੀਗੀ, ਉਹਨਾਂ ਹੁਕਮਾਂ ਨੂੰ ਵੀ ਜਿਹੜਾ ਹੁਣ ਵਾਪਸ ਲੈ ਲਿਆ ਗਿਆ। ਲੇਕਿਨ ਉਸ ਦੇ ਨਾਲ ਦੀ ਨਾਲ ਇਹਤਿਆਤ ਅਤੇ ਚੌਕਸੀ ਵਰਤਣ ਦੀ ਗੱਲ ਜਿਹੜੀ ਆਖੀ ਗਈ ਹੈ। ਸੋ ਬਹੁਤ ਵੱਡੀ ਰਾਹਤ ਦੀ ਗੱਲ ਹੈ, ਕਿਉਂਕਿ ਜਿੱਦਾਂ ਹੀ ਇਹ ਆਰਡਰ ਜਿਹੜਾ ਪਾਸ ਹੁੰਦਾ ਹੈ, ਉਸ ਤੋਂ ਬਾਅਦ ਜਿੱਦਾਂ ਹੀ ਇਹ ਮੀਡੀਆ 'ਚ ਆਉਂਦਾ ਤਾਂ ਸਾਨੂੰ ਦੁਪਹਿਰ ਤੋਂ ਹੀ ਕਈ ਪਿੰਡਾਂ ਤੋਂ ਕਾਲਸ ਆ ਰਹੀਆਂ ਸਨ ਕਿ ਭਾਜੀ, ਕੀ ਪਿੰਡਾਂ ਲਈ ਵੀ ਇਹ ਆਰਡਰ ਹੈ, ਕਿ ਪਿੰਡਾਂ ਵਾਲਿਆਂ ਨੇ ਵੀ ਇਸ ਆਰਡਰ ਨੂੰ ਮੰਨਣਾ ਹੈ? ਤਾਂ ਇਹ ਬਹੁਤ ਸਵਾਲ ਆ ਰਹੇ ਸਨ। ਲੇਕਿਨ ਹੁਣ ਵੱਡੀ ਜਿਹੜੀ ਗੱਲ ਸਾਹਮਣੇ ਆਇਆ, ਡੋਨਲਡ ਟਰੰਪ ਦੇ ਦਾਅਵੇ ਤੋਂ ਬਾਅਦ ਹੁਣ ਜ਼ਿਲ੍ਹਾ ਭਗਤ ਸਿੰਘ ਨਗਰ ਦੇ DC ਅੰਕੁਰਜੀਤ ਸਿੰਘ ਉਹਨਾਂ ਨੇ ਵੀ ਜਿਹੜੇ ਬਿਆਨ ਜਾਰੀ ਕੀਤੇ ਹਨ ਅਤੇ ਆਪਣੇ ਪਹਿਲੇ ਬਿਆਨ ਜਿਹੜੇ ਆ ਉਹ ਵਾਪਸ ਲਏ ਆ ਤੇ ਹੁਣ ਨਾ ਤਾਂ ਕੋਈ Black Out ਹੋਵੇਗਾ ਅਤੇ ਨਾ ਹੀ ਕੋਈ ਹਦਾਇਤਾਂ ਹਨ ਕਿ ਦੁਕਾਨ ਨੂੰ 8 ਵਜੇ ਬੰਦ ਕਰਨਾ ਹੈ ਤੇ ਸਵੇਰੇ 6 ਵਜੇ ਤੱਕ ਬੰਦ ਰੱਖਣੀ ਹੈ। ਤੇ ਬਹੁਤ ਵੱਡੀ ਰਾਹਤ ਦੀ ਖਬਰ ਜਿਹੜੀ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਾਸੀਆਂ ਵਾਸਤੇ ਅਤੇ ਪੂਰੇ ਦੇਸ਼ ਭਰ ਵਾਸਤੇ ਬਹੁਤ ਹੀ ਵੱਡੀ ਰਾਹਤ ਦੀ ਖਬਰ ਹੈ। ਇਸ ਦੇ ਨਾਲ ਦੀ ਨਾਲ ਮੈਂ ਵੀ ਦੱਸਣਾ ਚਾਹੁੰਦਾ ਕਿ ਇਹ ਜੰਗਬੰਦੀ ਦੀ ਜਿਹੜੀ ਸਹਿਮਤੀ ਹੋਈ ਹੈ, ਅਸੀਂ ਉਮੀਦ ਕਰਦੇ ਹਾਂ ਕਿ ਪਾਕਿਸਤਾਨ ਦੁਬਾਰਾ ਕੋਈ ਉਲੰਘਣਾ ਨਹੀਂ ਕਰੇਗਾ, ਪਾਕਿਸਤਾਨ ਆਪਣੇ ਮਾੜੇ ਕੰਮਾਂ ਤੋਂ ਬਾਜ਼ ਆਵੇਗਾ ਔਰ ਹੁਣ ਜਿਹੜੀ ਇਹ ਜੰਗਬੰਦੀ ਹੈ ਉਸ ਤੇ ਮੋਹਰ ਲੱਗ ਚੁੱਕੀ ਹੈ ਤੇ ਅਸੀਂ ਵੀ ਜਿਹੜੀਆਂ ਅਫਵਾਹਾਂ ਫੈਲਾਉਣ ਤੋਂ ਥੋੜਾ ਗੁਰੇਜ਼ ਕਰੀਏ, ਕਿਉਂਕਿ ਹਾਲੇ ਵੀ ਬਹੁਤ ਸਾਰੀਆਂ ਵੀਡੀਓ ਡਰੋਨ ਸਿੱਟਣ ਦੀਆਂ ਜਾਂ ਮਿਸਾਈਲ ਡਿੱਗਣ ਦੀਆਂ ਵੀ ਬਹੁਤ ਸਾਰੀਆਂ ਹੁਣ ਵਾਇਰਲ ਹੋ ਰਹੀਆਂ, ਤਾਂ ਉਹਨਾਂ ਤੋਂ ਵੀ ਅਸੀਂ ਗੁਰੇਜ਼ ਕਰੀਏ। ਇਸ ਗੱਲ ਨੂੰ ਵਧੇਰਾ ਲੋਕਾਂ ਤੱਕ ਪਹੁੰਚਾਈਏ ਕਿ ਜੰਗਬੰਦੀ ਦੇ ਉੱਤੇ ਜਿਹੜੀ ਸਹਿਮਤੀ ਹੋ ਗਈ ਹੈ ਦੋਵਾਂ ਦੇਸ਼ਾਂ ਦੇ ਵਿਚਕਾਰ, ਔਰ ਜਿਹੜੇ ਲੋਕ ਘਬਰਾਏ ਹੋਏ ਹਨ, ਜਿਹੜੇ ਲੋਕ ਬੇਚੈਨ ਹਨ, ਉਹਨਾਂ ਤੱਕ ਇਹ ਮੈਸੇਜ ਡਿਲੀਵਰ ਹੋ ਸਕੇ ਕਿ ਜੰਗਬੰਦੀ ਦੇ ਉੱਤੇ ਸਹਿਮਤੀ ਹੋ ਗਈ ਹੈ। ਉਮੀਦ ਕਰਦੇ ਹਾਂ ਕਿ ਪਾਕਿਸਤਾਨ ਨੇ ਜੋ ਸਹਿਮਤੀ ਕੀਤੀ ਹੈ ਉਸ ਦੇ ਉੱਤੇ ਅਟਲ ਰਹੇਗਾ ਔਰ ਭਾਰਤ ਦੇ ਅੰਦਰ ਆ ਕੇ ਕੋਈ ਘੁਸਪੈਠ ਨਹੀਂ ਕਰੇਗਾ। ਭਾਰਤ ਦੇ ਬਸ਼ਿੰਦੇ ਜਿਹੜੇ ਆਪਣੇ ਜ਼ਿੰਦਗੀ ਨੂੰ ਬੜੇ ਹੀ ਆਰਾਮ ਨਾਲ, ਬੜੇ ਹੀ ਬੇਫਿਕਰੇ ਢੰਗ ਨਾਲ ਬਿਤਾਉਂਦੇ ਨੇ, ਜਦੋਂ ਕਿਤੇ ਘੁੰਮਣ ਜਾਂਦੇ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਉਮੀਦ ਕਰਦੇ ਹਾਂ ਕਿ ਇਹ ਜਿਹੜੀ ਜੰਗਬੰਦੀ ਦੇ ਉੱਤੇ ਸਹਿਮਤੀ ਹੈ, ਇਸ ਤੇ ਜਿਹੜਾ ਪਾਕਿਸਤਾਨ ਦੁਬਾਰਾ ਕੋਈ ਉਲੰਘਣਾ ਨਹੀਂ ਕਰੇਗਾ। ਔਰ ਹਾਲ ਦੀ ਘੜੀ ਜਿਹੜੇ ਭੈਣ ਭਰਾ ਪ੍ਰਸ਼ਨ ਪੁੱਛ ਰਹੇ ਸਨ ਕਿ ਕੀ ਅੱਜ Black Out ਹੋਵੇਗਾ, ਕਿਉਂਕਿ ਜਿਹੜੀ ਅਸੀਂ ਲਾਸਟ ਵੀਡੀਓ ਕੀਤੀ ਹੈ, ਉਸ ਤੋਂ ਬਾਅਦ ਦੋ ਤਿੰਨ ਕਾਲਸ ਆ ਗਈਆਂ। ਜਿੱਦਾਂ ਹੀ ਅਸੀਂ ਆਪਣੇ ਆਫਿਸ ਤੋਂ ਬਾਹਰ ਆਏ ਹਾਂ, ਦੋ ਤਿੰਨ ਬੰਦੇ ਮਿਲ ਗਏ ਕਿ ਭਾਜੀ, ਡੋਨਲਡ ਟਰੰਪ ਦਾ ਬਿਆਨ ਆ ਗਿਆ, ਜਿਹੜਾ ਸੀਜ਼ਫਾਇਰ ਹੋ ਗਿਆ ਇੰਡੀਆ ਤੇ ਪਾਕਿਸਤਾਨ ਵਿਚਕਾਰ, ਕੀ ਹੁਣ Black Out ਹੋਵੇਗਾ ਕਿ ਨਹੀਂ ਹੋਵੇਗਾ? ਤਾਂ ਦੱਸ ਦਈਏ ਕਿ ਅੱਜ Black Out ਨਹੀਂ ਹੋਵੇਗਾ। DC ਸਾਹਿਬ ਨੇ ਆਪਣੇ ਬਿਆਨ ਵਾਪਸ ਲੈ ਲਿਆ। ਨਾ ਤਾਂ 8:30 ਵਜੇ ਤੋਂ ਲੈ ਕੇ ਸਵੇਰੇ 5:30 ਵਜੇ ਤੱਕ Black Out ਹੋਵੇਗਾ ਤੇ ਨਾ ਹੀ ਦੁਕਾਨਾਂ ਤੇ ਕੋਈ ਇਸ ਤਰੀਕੇ ਦਾ ਆਰਡਰ ਹੈ ਕਿ 8 ਵਜੇ ਤੱਕ ਬੰਦ ਕਰਨੀ ਹੈ ਤੇ ਸਵੇਰੇ 6 ਵਜੇ ਤੱਕ ਬੰਦ ਰੱਖਣੀ ਆ। ਸੋ ਤੁਸੀਂ ਆਪਣੀ ਦੁਕਾਨਾਂ ਆਪਣੀ ਮਰਜ਼ੀ ਮੁਤਾਬਿਕ ਖੋਲ ਸਕਦੇ ਹੋ। ਪਰ ਹਾਂ, ਲਾਈਟ ਮੋਡ 'ਚ ਗੱਲ ਕਰਾਂ ਕਿ ਜੇ ਅੱਜ ਪਲਾਨ ਬਣਾ ਲਿਆ ਸੀਗਾ ਕਿ ਭਾਈ ਛੇਤੀ ਘਰ ਚਲ ਜਾਣਾ, ਘਰ ਦੇ ਕਮਰੇ 'ਚ ਬਹਿ ਕੇ ਘਰਦਿਆਂ ਨਾਲ ਗੱਲਾਂ ਕਰਨੀਆਂ, ਤਾਂ ਤੁਸੀਂ ਜਾ ਕੇ ਆਪਣੇ ਪਰਿਵਾਰ ਨਾਲ ਟਾਈਮ ਸਪੈਂਡ ਕਰ ਸਕਦੇ ਹੋ। ਤੇ ਜਿਹੜੇ ਭੈਣਾਂ ਭਰਾਵਾਂ ਨੇ ਪਹਿਲਾਂ ਹੀ ਸ਼ਾਪਿੰਗ ਕਰ ਲਈ ਸੀਗੀ, ਸੋਚ ਲਿਆ ਸੀ ਕਿ ਅੱਜ 7 ਵਜੇ ਤੱਕ ਘਰ ਚਲ ਜਾਣਾ, ਤਾਂ ਘਰ ਚਲੇ ਜਾਇਓ। ਇਹਦੇ ਨਾਲ ਜੀਵਨ ਸ਼ੈਲੀ ਸਹੀ ਹੁੰਦੀ ਹੈ। ਜੇ 7-8 ਵਜੇ ਤੱਕ ਰੋਟੀ ਖਾ ਕੇ ਕਮਰੇ 'ਚ ਚਲ ਜਾਓਗੇ, ਪੱਖਾ ਲਾ ਕੇ ਸੌਣ ਦੀ ਕੋਸ਼ਿਸ਼ ਕਰੋਗੇ, ਤਾਂ ਕੱਲ ਸਵੇਰੇ ਜਲਦੀ ਉੱਠੋਗੇ, ਜਲਦੀ ਉੱਠੋਗੇ, ਐਨਰਜੀ ਨਾਲ ਉੱਠੋਗੇ, ਸੂਰਜ ਨਮਸਕਾਰ ਕਰੋਗੇ, ਉਸ ਤੋਂ ਬਾਅਦ ਐਕਸਰਸਾਈਜ਼ ਕਰੋਗੇ, ਉਸ ਤੋਂ ਬਾਅਦ ਜੀਵਨ ਸ਼ੈਲੀ ਟਰੈਕ ਤੇ ਆ ਜਾਊਗੀ। ਤਾਂ ਇਹ ਵਧੀਆ ਗੱਲ, ਜੇ ਪਲਾਨ ਕਰ ਲਿਆ ਸੀਗਾ ਕਿ 8 ਵਜੇ ਤੱਕ ਰੋਟੀ ਖਾ ਕੇ ਕਮਰੇ 'ਚ ਚਲੇ ਜਾਣਾ, ਤਾਂ ਤੁਸੀਂ 8 ਵਜੇ ਤੱਕ ਰੋਟੀ ਖਾ ਕੇ ਕਮਰੇ 'ਚ ਚਲੇ ਜਾਈਓ। ਹਾਂ, ਕਮਰੇ 'ਚ ਨਾ ਵੀ ਜਾਈਓ, ਵਾਕ ਵੂਕ ਕਰਕੇ 9, 9:30, 10 ਵਜੇ ਤੱਕ PB32 ਦੀਆਂ ਸਾਰੀਆਂ ਖਬਰਾਂ ਦੇਖ ਕੇ ਤੁਸੀਂ ਆਰਾਮ ਨਾਲ ਸੋਵੋ ਤੇ ਸਵੇਰੇ ਬੇਫਿਕਰੀ ਨਾਲ ਉੱਠੋ ਅਤੇ ਆਪਣੀ ਜੀਵਨ ਸ਼ੈਲੀ ਨੂੰ ਹੁਣ ਟਰੈਕ ਤੇ ਲੈ ਕੇ ਆਓ। ਜਿਵੇਂ ਪਾਕਿਸਤਾਨ ਹੁਣ ਟਰੈਕ ਤੇ ਆ ਗਿਆ, ਸਮਝ ਗਿਆ ਕਿ ਉਹ ਭਾਰਤ ਨਾਲ ਪੰਗਾ ਨਹੀਂ ਲੈ ਸਕਦਾ, ਇਸੇ ਤਰੀਕੇ ਤੁਸੀਂ ਵੀ ਹੁਣ ਆਪਣੀ ਜ਼ਿੰਦਗੀ ਨੂੰ ਜਿਹੜਾ ਟਰੈਕ ਤੇ ਲੈ ਕੇ ਆਓ। ਜਿਹੜੀ ਅਨਹਾਈਜੀਨਿਕ ਚੀਜ਼ਾਂ ਖਾਂਦੇ ਸੀਗੇ, ਉਹਨਾਂ ਨੂੰ ਬੰਦ ਕਰ ਦਿਓ। 8, 8:30 ਵਜੇ ਤੱਕ ਆਪਣਾ ਡਿਨਰ ਕਰਕੇ ਜ਼ਿੰਦਗੀ ਨੂੰ ਟਰੈਕ ਤੇ ਲਿਆਓ, ਜੀਵਨ ਸ਼ੈਲੀ ਨੂੰ ਜਿਹੜਾ ਟਰੈਕ ਤੇ ਲਿਆਓ। ਇੱਕ ਕਾਲ ਆ ਰਹੀ ਹੈ ਔਰ ਇਹ ਕਾਲ ਮੈਂ ਬਾਅਦ ਚ ਲੈ ਲੂੰਗਾ ਕਿਉਂਕਿ ਅਨਨੋਨ ਨੰਬਰ ਹੈ। ਸੋ ਤੁਹਾਡੇ ਤੱਕ ਇਹੀ ਮੈਸੇਜ ਪਹੁੰਚਾਉਣਾ ਸੀਗਾ ਕਿ ਹੁਣ ਜੰਗਬੰਦੀ ਦੀ ਜਿਹੜੀ ਗੱਲ ਸਾਡੇ ਤੱਕ ਪਹੁੰਚੀ ਹੈ, ਜੰਗਬੰਦੀ ਤੇ ਜਿਹੜੀ ਭਾਰਤ ਪਾਕਿਸਤਾਨ ਵਿਚਕਾਰ ਜਿਹੜੀ ਹੈ ਉਹ ਸਹਿਮਤੀ ਹੋ ਗਈ ਹੈ। ਬਹੁਤ ਬਹੁਤ ਸ਼ੁਕਰੀਆ।